ਔਰ ਕਿਤੇ ਸਮਾਂ ਇਹੋ ਜਿਹਾ ਵੀ ਸੀ ਗੁਰਮੁਖੋ ਵੀ ਬੰਦਾ ਚੋਰੀ ਨਸ਼ੇ ਕਰਦਾ ਸੀ, ਚੋਰੀ ਸ਼ਰਾਬ ਪੀਂਦਾ ਸੀ, ਲੁੱਕ ਕੇ ਸ਼ਰਾਬ ਪੀਂਦਾ ਸੀ। ਹੁਣ ਤੇ ਵਿਆਹਾਂ ਸ਼ਾਦੀਆਂ 'ਚ ਵੇਖੀਦਾ ਏ, ਬੰਦਾ ਇਹਨੂੰ ਆਪਣਾ ਸਟੇਟਸ ਸਮਝ ਕੇ, ਆਪਣੀ ਸ਼ਾਨ ਸਮਝ ਕੇ ਵੱਡੇ ਪੱਧਰ ਤੇ ਉਹਨਾਂ ਦੇ ਵੱਖਰੇ ਸਟਾਲ ਲਾ ਦਿੰਦਾ ਹੈ। ਇਹੋ ਇਹੋ ਜਿਹੇ ਰਿਸ਼ਤੇਦਾਰ ਵੀ ਮਿਲਦੇ ਨੇ ਜਿਹੜੇ ਕਹਿੰਦੇ ਨੇ ਵਿਆਹ ਕਾਹਦਾ ਸੀ ਜਿਹਦੇ ਵਿੱਚ ਸ਼ਰਾਬ ਹੀ ਨਹੀਂ ਵਰਤੀ, ਵਿਆਹ ਕਾਹਦਾ ਸੀ ਜਿਹਦੇ ਵਿੱਚ ਉਹਨੇ ਕੁਝ ਖਵਾਇਆ ਪਿਆਇਆ ਨਹੀਂ। ਇਹੋ ਜਿਹੇ ਸੱਜਣਾ ਤੋਂ, ਇਹੋ ਜਿਹੇ ਮਿੱਤਰਾਂ ਤੋਂ ਸੱਚੀ ਗੁਰਬਾਣੀ ਕਹਿੰਦੀ ਕਿਨਾਰਾ ਕਰ। ਕਿਉਂ? ਇਹ ਉਹ ਮਿੱਤਰ ਨੇ ਜਿੰਨਾ ਚਿਰ ਖਾਣ ਨੂੰ ਮਿਲੀ ਗਿਆ ਮਿੱਤਰਤਾ ਬਣੀ ਰਹੇਗੀ, ਜਿੱਦਣ ਖਾਣ ਨੂੰ ਨਾ ਮਿਲਿਆ ਉਦਣ ਹੀ ਮਿੱਤਰਤਾ ਟੁੱਟ ਜਾਣੀ। ਮਨਮੁਖਾਂ ਕੇਰੀ ਦੋਸਤੀ, ਇਹਨੂੰ ਮਨਮੁਖ ਆਖਿਆ ਹੈ। ਮਨਮੁਖਾਂ ਕੇਰੀ ਦੋਸਤੀ ਮਾਇਆ ਕਾ ਸੰਬੰਧ, ਸਿਰਫ ਮਾਇਆ ਕਰਕੇ ਸਾਂਝ ਬਣੀ ਸੀ। ਮਨਮੁਖਾਂ ਕੇਰੀ ਦੋਸਤੀ ਮਾਇਆ ਕਾ ਸੰਬੰਧ, ਜਿਚਰ ਪਹਿਨਣ ਖਾਵਣੇ ਤਿਚਰ ਰੱਖਣ ਗੰਢ, ਪਰ ਜਿਤ ਦਿਨ ਕਿਛੂ ਨਾ ਹੋਵੇ ਤਿਤ ਦਿਨ ਬੋਲਣ ਗੰਦ। ਰੋਜ਼ ਖਾਣ ਪੀਣ ਨੂੰ ਮਿਲੀ ਜਾਵੇ ਤੇ ਕਹੇਗਾ ਮਿੱਤਰ ਮੇਰਾ ਬੜਾ ਚੰਗਾ, ਪਰ ਜਿੱਦਣ ਨਾ ਮਿਲਿਆ ਉਦਣ ਹੀ ਗੰਦ ਬੋਲਦੇ ਨੇ, ਉਦਣ ਹੀ ਮਾੜਾ ਬੋਲਦੇ ਨੇ, ਭੈੜਾ ਬੋਲਦੇ ਨੇ। ਫਿਰ ਇਤ ਪ੍ਰੀਤੀ ਟੁੱਟਦੀ ਬਿਲਮ ਨਾ ਹੋਵੇ ਜਿਤ ਦੋਸਤੀ ਚੱਲਣ ਵਿਕਾਰ। ਉਹ ਮਿੱਤਰਤਾ ਵੀ ਟੁੱਟਦਿਆਂ ਸਮਾਂ ਨਹੀਂ ਲੱਗਦਾ ਗੁਰਮੁਖੋ, ਜਿੱਥੇ ਸਿਰਫ ਸਵਾਰਥ ਹੋਵੇ, ਜਿੱਥੇ ਸਿਰਫ ਵਿਕਾਰ ਖੜੇ ਹੋਣ। ਇਸ ਕਰਕੇ ਨਸ਼ਾ ਕੋਈ ਵੀ ਹੋਵੇ, ਭਾਵੇਂ ਉਹ ਸ਼ਰਾਬ ਹੈ, ਚਿੱਟਾ ਹੈ, ਕੋਕੀਨ ਹੈ, ਬੜੀ ਵੱਡੀ ਮਿਕਦਾਰ ਦੇ ਵਿੱਚ ਨਸ਼ੇ ਚੱਲ ਰਹੇ ਨੇ ਗੁਰਮੁਖੋ। ਅਸੀਂ ਬਾਹਰ ਦੀ ਆ ਪਰਸੋਂ ਚੌਥ ਦੀ ਰਿਪੋਰਟ ਮੈਂ ਪੜ੍ਹ ਰਿਹਾ ਸੀ, ਕਦੇ ਕੈਨੇਡਾ ਵਰਗੇ ਮੁਲਕਾਂ ਦੇ ਵਿੱਚ ਮਹੀਨੇ ਦੇ ਵਿੱਚ ਅਪਰੋਕਸੀਮੇਟਲੀ 18 ਬੰਦੇ ਜਿਹੜੇ ਨੇ ਉਹ ਡਰੱਗ ਐਡਿਕਟਨ ਜਿਹੜੇ ਸੀ ਫੜੇ ਜਾਂਦੇ ਸੀ ਨਸ਼ੇ ਦੇ ਨਾਲ। ਉਹ ਕਿਤੇ ਹੁਣ ਕਿੱਥੇ ਪਹੁੰਚ ਗਿਆ ਉਹ ਰੇਸ਼ੋ? ਹੁਣ ਤੇ ਕਹਿੰਦੇ ਦਿਨ ਦੇ ਵਿੱਚ 200 ਬੱਚਾ ਜਿਹੜਾ ਹੈ ਨਾ, 200 ਵਿਅਕਤੀ ਜਿਹੜਾ ਨਸ਼ਿਆਂ ਦੇ ਵਿੱਚ ਗਰਸਿਆ ਹੋਇਆ। ਵਧਿਆ ਨਹੀਂ, ਘਟਿਆ ਨਹੀਂ, ਸਗੋਂ ਵੱਧ ਰਿਹਾ ਹੈ। ਇੰਨਾ ਯਤਨ ਕਰਨ ਦੇ ਬਾਵਜੂਦ ਵੀ ਇਹਦਾ ਮਤਲਬ ਵੀ ਕੋਈ ਹੈ ਜਿਹੜਾ ਇਹਦਾ ਨਿਰੰਤਰ ਇਸਤੇਮਾਲ ਕਰ ਰਿਹਾ ਹੈ, ਇਹਦੇ ਵਿੱਚ ਲਗਾਤਾਰ ਲੱਗਾ ਹੋਇਆ ਹੈ ਵੀ ਕਿਹੜੇ ਤਰੀਕੇ ਨਾਲ ਪੰਜਾਬ ਦੀ ਜਵਾਨੀ ਨੂੰ ਖਤਮ ਕੀਤਾ ਜਾਵੇ। ਅੱਗੇ ਤੇ ਕਿਹਾ ਜਾਂਦਾ ਸੀ ਨਾ ਵੀ ਫਲਾਣਿਆਂ ਦਾ ਮੁੰਡਾ ਫੌਜ ਵਿੱਚ ਗਿਆ, ਫਲਾਣਿਆਂ ਦਾ ਬੱਚਾ ਬਾਹਰ ਗਿਆ, ਪਤਾ ਨਹੀਂ ਆਉਣਾ ਕਿ ਨਹੀਂ ਆਉਣਾ, ਕਿਉਂਕਿ ਉਹ ਤੇ ਲੇਖੇ 'ਚ ਚਲਾ ਗਿਆ। ਹੁਣ ਕਹਾਣੀ ਇਹ ਬਣ ਚੁੱਕੀ ਹੈ ਗੁਰਮੁਖੋ, ਜੇ ਹੱਕਾਂ ਲਈ ਜਾਂਦੇ ਹੋ ਤਾਂ ਗੋਲੀ ਹੈ, ਜੇ ਜਵਾਨੀ ਨੂੰ ਕਿਤੇ ਚੰਗੇ ਪਾਸੇ ਲਾ ਕੇ ਖੇਡਾਂ ਵਾਲੇ ਪਾਸੇ ਨੂੰ ਆਉਂਦੇ ਹੋ ਤਾਂ ਗੋਲੀ ਹੈ, ਤੇ ਜੇ ਨਸ਼ਿਆਂ ਦਾ ਸੇਵਨ ਛੱਡਣ ਦੀ ਕੋਸ਼ਿਸ਼ ਕਰਦੇ ਹੋ ਤਾਂ ਵੀ ਗੋਲੀ ਹੈ।
ਇੱਥੇ ਸਮਾਜ ਖੜ ਗਿਆ ਆਣ ਕੇ ਸਾਡਾ ਗੁਰਮੁਖੋ, ਇੱਥੋਂ ਤੱਕ ਵਰਤਾਰੇ ਵਰਤ ਰਹੇ ਨੇ। ਨਿਤਾ ਪ੍ਰਤੀ ਕਿੰਨੀ ਨੌਜਵਾਨੀ ਜਿਹੜੀ ਹੈ ਉਹ ਆਪਸ ਰੰਜਿਸ਼ ਵਿੱਚ ਇੱਕ ਦੂਜੇ ਦਾ ਕਤਲ ਕਰ ਦਿੰਦੇ ਨੇ। ਫਿਰ ਜਿੰਨੇ ਕਤਲ ਕੀਤਾ ਉਹਨੂੰ ਐਨਕਾਊਂਟਰ ਕਹਿ ਕੇ ਮਾਰ ਦਿੱਤਾ ਜਾਂਦਾ ਹੈ। ਇੱਕ ਉਹ ਪੁੱਤ ਗਿਆ ਜਿਹੜਾ ਕਿਸੇ ਨੇ ਮਾਰਿਆ, ਇੱਕ ਉਹ ਗਿਆ ਜਿਹੜਾ ਸਰਕਾਰ ਦੇ ਰਾਹੀਂ ਮਾਰਿਆ ਗਿਆ ਵੀ ਇਹਨੇ ਕਿਸੇ ਨੂੰ ਕਤਲ ਕੀਤਾ ਸੀ। ਸੁਧਾਰਨ ਵਾਲਾ ਤੇ ਪੱਖ ਹੀ ਮੁੱਕ ਗਿਆ। ਪਹਿਲਾਂ ਸੁਧਾਰਿਆ ਜਾਂਦਾ ਸੀ, ਹੁਣ ਸੁਧਾਰਨ ਵਾਲਾ ਸਮਾਂ ਨਹੀਂ ਰਹਿ ਗਿਆ। ਸਿਰਫ ਇਹੀ ਦੌੜ ਲੱਗੀ ਪਈ ਹੈ। ਤੇ ਪਿਛਲੇ ਥੋੜ੍ਹੇ ਜਿਹੇ ਸਮੇਂ ਦੇ ਵਿੱਚ ਕਿੰਨੇ ਪੰਜਾਬ ਦੇ ਨੌਜਵਾਨ ਜਿਹੜੇ ਨੇ ਇਸ ਨਸ਼ਿਆਂ ਨੇ ਖਾ ਲਏ, ਇਹਨਾਂ ਵਿਕਾਰਾਂ ਨੇ ਖਾ ਲਏ। ਗੁਰਮੁਖੋ, ਕਿੱਡੀ ਵੱਡੀ ਮਿਕਦਾਰ ਵਿੱਚ ਜਿਹੜਾ ਨਸ਼ਾ ਹੈ ਉਹ ਘਰ ਘਰ ਵਿੱਚ ਪਹੁੰਚ ਰਿਹਾ। ਮੇਰੇ ਖਿਆਲ ਕਦੇ ਰੇਸ਼ਾ ਹੁੰਦਾ ਸੀ, ਰੇਸ਼ੋ ਹੁੰਦੀ ਸੀ ਕਿ 100 ਦੇ ਵਿੱਚੋਂ ਕੋਈ ਇੱਕ ਦੋ ਘਰ ਨਸ਼ਿਆਂ ਵਿੱਚ ਬੱਚੇ ਗਰਸੇ ਨੇ। ਹੁਣ ਤੇ ਹਰ ਚੌਥਾ ਘਰ ਬੱਚਾ ਜਿਹੜਾ ਹੈ, ਅਗਲਿਆਂ ਨੇ ਸਕੂਲ ਵੀ ਨਹੀਂ ਛੱਡੇ। 14-14 ਸਾਲ ਦੇ ਬੱਚੇ, 12-12 ਸਾਲ ਦੇ ਬੱਚੇ ਇਸ ਨਸ਼ੇ ਦੀ ਐਡਿਕਸ਼ਨ ਵਿੱਚ ਹੋਏ ਨੇ। ਇਸ ਕਰਕੇ ਪਾਤਸ਼ਾਹ ਜੀ ਕਹਿੰਦੇ ਨੇ, ਜੇ ਉਹਨਾਂ ਬੱਚਿਆਂ ਨੂੰ ਬਾਣੀ ਦੇ ਲੜ ਲਾਇਆ ਹੁੰਦਾ, ਸ਼ਬਦ ਦੇ ਲੜ ਲਾਇਆ ਹੁੰਦਾ, ਸ਼ਬਦ ਨੂੰ ਪੜ੍ਹਦੇ ਤੇ ਪਤਾ ਲੱਗਦਾ ਵੀ ਗੁਰੂ ਨਾਨਕ ਸਾਹਿਬ ਪਾਤਸ਼ਾਹ ਵੀ ਇੱਕ ਨਸ਼ੇ ਦਾ ਜ਼ਿਕਰ ਕਰ ਰਹੇ ਨੇ। ਉਹ ਨਸ਼ਾ ਕੀ ਹੈ? ਬਾਬਾ ਮਨ ਮਤਵਾਰੋ ਨਾਮ ਰਸ ਪੀਵੇ, ਸਹਿਜ ਰੰਗ ਰਚ ਰਹਿਆ, ਅਹਨਿਸ ਬਣੀ ਪ੍ਰੇਮ ਲਿਵ ਲਾਗੀ, ਸ਼ਬਦ ਅਨਾਹਦ ਗਿਆ। ਫਿਰ ਪੂਰਾ ਸਾਚ ਪਿਆਲਾ ਸਹਿਜੇ। ਇਹ ਪਿਆਲਾ ਇਹੋ ਜਿਹਾ ਹੈ ਪੂਰੇ ਵੱਲੋਂ ਪਿਆਇਆ ਜਾਣ ਵਾਲਾ, ਜਿਹੜਾ ਨਿਰੰਤਰ ਫਿਰ ਸੁਰਤ ਵਿੱਚ ਰਹਿੰਦਾ ਹੈ। ਇਹ ਨਸ਼ਾ ਪਾਸੇ ਨਹੀਂ ਹੁੰਦਾ। ਇਹਨੂੰ ਪੀਣ ਵਾਲਾ ਫਿਰ ਬੰਦ-ਬੰਦ ਤੇ ਕਟਵਾ ਜਾਂਦਾ, ਖੋਪਰੀਆਂ ਤੇ ਲੁਹਾ ਜਾਂਦਾ ਹੈ। ਸੱਚ ਦੇ ਆਪਣੀ ਜ਼ਿੰਦਗੀ ਬਸਰ ਕਰਦਾ ਹੋਇਆ ਨੀਹਾਂ ਵਿੱਚ ਤੇ ਖਲੋ ਸਕਦਾ ਹੈ, ਪਰ ਇਹ ਸੱਚ ਨੂੰ ਧਾਰਨ ਕਰਨ ਵਾਲੇ ਕਦੇ ਵੀ ਸਮਝੌਤੇ ਨਹੀਂ ਕਰਦੇ, ਕਦੇ ਵੀ ਵਿਕਾਰਾਂ ਵਾਲੀ ਜ਼ਿੰਦਗੀ 'ਚ ਨਹੀਂ ਜਾਂਦੇ। ਫਿਰ ਪਾਤਸ਼ਾਹ ਜੀ ਕਹਿੰਦੇ ਨੇ, ਤਿਸੇ ਪਿਆਏ ਜਾ ਕੋ ਨਦਰ ਕਰੇ, ਅੰਮ੍ਰਿਤ ਕਾ ਵਪਾਰੀ ਹੋਵੇ। ਅੰਮ੍ਰਿਤ ਦਾ ਵਪਾਰ ਕਰਨ ਵਾਲਾ ਪੰਜਾਬ ਦਾ ਨੌਜਵਾਨ ਪਰ ਕਿਹੜੇ ਪਾਸੇ ਨੂੰ ਆ ਗਿਆ? ਕਿਆ ਮਧ ਸ਼ੂਸ਼ੈ ਭਾਉ ਤਰੇ। ਇਹ ਝੂਠੇ ਜੇ ਨਸ਼ਿਆਂ ਦੇ ਵਿੱਚ, ਜਿਨ੍ਹਾਂ ਨਸ਼ਿਆਂ ਨੇ ਜ਼ਿੰਦਗੀ ਬਰਬਾਦ ਕਰ ਦਿੱਤੀ। ਗੁਰ ਕੀ ਸਾਖੀ ਅੰਮ੍ਰਿਤ ਬਾਣੀ ਪੀਵਤ ਹੀ ਪ੍ਰਵਾਨ ਪਿਆ। ਗੁਰੂ ਦੀ ਸਿੱਖਿਆ ਅਨੁਸਾਰ ਇਸ ਅੰਮ੍ਰਿਤ ਰੂਪੀ ਨਸ਼ੇ ਨੂੰ ਪੀਣਾ ਸੀ, ਜਿਹਦੇ ਨਾਲ ਮਾਲਕ ਦੇ ਘਰ ਪ੍ਰਵਾਨਗੀ ਮਿਲਣੀ ਸੀ। ਫਿਰ ਪਾਤਸ਼ਾਹ ਕਹਿੰਦੇ ਨੇ, ਦਰ ਦਰਸ਼ਨ ਕਾ ਪ੍ਰੀਤਮ ਹੋਵੈ, ਮੁਕਤ ਬੈਕੁੰਠੇ ਕਰੇ ਕਿਆ। ਮੁਕਤ ਬੈਕੁੰਠ ਉਹ ਭਾਲਦਾ ਏ ਜਿਹਨੂੰ ਸੱਚ ਵਾਲੇ ਪਾਸੇ ਤੋਂ ਇਸ ਗੱਲ ਦੀ ਸਮਝ ਨਾ ਆਈ ਕਿ ਮਾਲਕ ਦੇ ਦੀਦਾਰ ਹੀ ਅਸਲ ਨਸ਼ਾ ਸੀ। ਸਿਫਤੀ ਰਤਾ ਸਦ ਬੈਰਾਗੀ ਜੂਏ ਜਨਮ ਨ ਹਾਰੈ, ਕਹੋ ਨਾਨਕ ਸੁਣ ਭਰਥਰ ਜੋਗੀ ਖੀਵਾ ਅੰਮ੍ਰਿਤ ਧਾਰੇ। ਸਿਫਤੀ ਦੇ ਵਿੱਚ ਰੱਤੇ ਹੋਏ ਮਨੁੱਖ ਆਪਣੀ ਜੀਵਨ ਰੂਪੀ ਬਾਜ਼ੀ ਹਾਰਦੇ ਨਹੀਂ, ਉਹ ਜਿੱਤ ਕੇ ਜਾਂਦੇ ਨੇ। ਸਾਹਿਬ ਸੱਚੇ ਪਾਤਸ਼ਾਹ ਕਿਰਪਾ ਕਰਨ, ਸਾਨੂੰ ਕਹਿਣ ਵਾਲਿਆਂ ਨੂੰ, ਆਪ ਸੁਣਨ ਵਾਲਿਆਂ ਨੂੰ ਗੁਰੂ ਜੀ ਦਾਤ ਬਖਸ਼ਿਸ਼ ਕਰਨ ਇਹਨਾਂ ਨਸ਼ਿਆਂ ਤੋਂ, ਇਹਨਾਂ ਵਿਕਾਰਾਂ ਤੋਂ, ਜਿੱਥੇ ਸਾਹਿਬ ਸੱਚੇ ਪਾਤਸ਼ਾਹ ਦੀ ਬਾਣੀ ਸਾਨੂੰ ਨਿਰੰਤਰ ਹੋੜਦੀ ਹੈ, ਸਾਡਾ ਜੀਵਨ ਲੋਕ ਸੁਖੀ ਪਰਲੋਕ ਸੁਹੇਲਾ ਹੋ ਸਕੇ। ਭੁੱਲਾਂ ਚੁੱਕਾਂ ਦੀ ਖਿਮਾ ਫਤਿਹ ਪ੍ਰਵਾਨ ਕਰੋ। ਆਖੋ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।